ਸਰ ਪਵਾਸਿਓ ਮੈਂ ਕਈ ਦਿਨਾਂ ਤੋਂ ਐਨੀਵੇਟਿਡ ਰੋਡ ਜਿਹੜੀ ਬੰਰਾਲਾ ਚੌਕ ਤੋਂ ਬੱਸ ਸਟੈਂਡ ਵੱਲ ਜਾਂਦੀ ਹੈ ਇਹਦੇ ਤੇ ਲੰਘਦੇ ਜਾਵਾ ਜੀ ਸਟਡੀ ਕਰ ਰਿਆ ਸੀ ਕਿ ਇਹਦੀ ਜਿਹੜੀ ਆਤਮ ਪਾਰਟ ਪੁਆਇੰਟ ਤੇ ਜਾ ਕੇ ਸੀ ਛੜੀ ਕੀਤੀ ਉਹ ਪਹਿਲਾਂ ਅਸੀਂ ਟੈਂਪਰੇਰੀ ਕੰਪਲੈਂਟ ਦੇ ਚਾਹੇ ਤੇ ਮੇਰਾ ਜਿਹੜਾ ਉਹ ਜਨਵਾ ਬਹੁਤ ਹੈਰ ਹੈ ਦੇ ਉਹਨਾਂ ਨਾਲ ਜਿਹੜੀ ਹੈ ਜਾਮ ਦੀ ਜਿਹੜੀ ਹੈ ਪ੍ਰੋਬਲਮ ਉਹ ਖਤਮ ਹੋਉਂਦੀ ਥੀ ਜਿਸ ਦੇ ਸਬੰਧ ਵਿੱਚ ਅਸੀਂ ਨਿਊਸਪਲ ਕਾ ਪ੍ਰੋਫੈਸ਼ਨਲ ਲੁਧਿਆਣਾ ਨਾਲ ਸੰਪਰਕ ਕਰਕੇ ਉੱਥੇ ਪੱਕੇ ਜਿਹੜੇ ਹੈਗੇ ਸਬਰੀ ਰੋਡ ਤੋਂ ਮਿਦਵਾ ਰਹੇ ਹਾਂ ਸਾਡੇ ਜਿਹੜਾ ਰੋਜ਼ਾਨਾ ਸ਼ਾਮ ਨੂੰ ਵੀ ਦੇਖਦੇ ਨੇ ਕਿ ਐਲੀਵੇਟਡ ਰੋਡ ਅੰਮ੍ਰਾਲਾ ਚੌਕ ਤੋਂ ਲੈ ਕੇ ਅ ਬੱਸ ਸਟੈਂਡ ਵੱਲ ਜਾਂਦੇ ਆ ਤਾਂ ਜਾਮ ਪਿਆ ਰਹਿੰਦਾ ਕਿ ਉਹ ਖਤਮ ਹੋ ਨਹੀਂ ਜਦਾ ਇਹ ਅੱਗੇ ਇੱਕੋ ਜਿਹੀ ਛੋਟੀ ਹੋਰ ਬੈਂਕਿੰਗ ਕਰਵਾਉਣ ਵਾਸਤੇ ਅੱਜ ਲਾਈਨ ਹੋ ਰਿਹਾ ਉਹ ਦੇਖ ਰਹੇ ਹੋ ਮੈਂ ਕੈਮਰਾਮੈਨ ਜਿਹਨੂੰ ਬੈਂਕੀ ਕਰੂੰਗਾ ਇਹ ਥੰਮੇ ਤੇ ਲੱਗੇ ਹੋਏ ਬੋਰਡ ਨੂੰ ਦਿਖਾ ਦੇ। ਤੁਸੀਂ ਦੇਖ ਰਹੇ ਹੋ ਕਿ ਇਹ ਅੱਜ ਅਸੀਂ ਬੋਰਡ ਇੱਥੇ ਲਗਾਏ ਨੇ ਕਿਨਾ ਬੋਟਾ ਇਸ ਤਰੀਕੇ ਪਿੱਛੇ ਹੋਈਆਂ ਕਰਨਾ ਕਿਹੜੀਆਂ ਬੋਟਾਂ ਤੇ ਨੇ ਜੇ ਇਹਨੂੰ ਡਰਾਈਵਰ ਵਾਹਨ ਦਾ ਡਰਾਈਵਰ ਭਰਾ ਜੇ ਇਹਨੂੰ ਫੋਲੋ ਕਰੂਗਾ ਆ ਮੈਂ ਗਰੰਟੀ ਦਿੰਦਾ ਆ ਇਹ ਐਲੀਵੇਟਡ ਰੋਡ ਤੇ ਜਾਮ ਲੱਗ ਹੀ ਨਹੀਂ ਸਕਦਾ ਤੁਸੀਂ ਦੇਖ ਰਹੇ ਹੋ ਕਿ ਇਹਦੇ ਵਿੱਚ ਮੈਂ ਬੇਨਤੀ ਕੀਤੀ ਹੈ ਕਿ ਜਿਨ੍ਹਾਂ ਪਹਾਂ ਤੇ ਮਾਲਕਾਂ ਨੇ ਜਿਨ੍ਹਾਂ ਚਾਲਕਾਂ ਨੇ ਬਾਸਟੈਂਡ ਵੱਲੋਂ ਸਿੱਧਾ ਜਾਣਾ ਹੈ ਉਹ ਸੱਜੀ ਲੇਨ ਵਿੱਚ ਹੀ ਰਹਿਣ ਔਰ ਜਿਹੜੀ ਵੀ ਗੱਡੀ ਹੈ ਭਾਵੇਂ ਕਾਰ, ਬੱਸ, ਟਰੱਕ ਜੋ ਵੀ ਹੈ ਉਹ ਸੱਜੀ ਲੇਨ ਵਿੱਚ ਰਹਿਣ ਅਗੇ ਜਿਨ੍ਹਾਂ ਚਾਲਕਾਂ ਨੇ ਆਦਮਪਾਰਕ ਤੋਂ ਉਕਰੀ ਰੋਡ ਵੱਲ ਨੂੰ ਜਾਣਾ ਹੈ ਉਹ ਜਿਹੜੇ ਚਾਲਕ ਹੈ ਉਹ ਆਪਣੀਆਂ ਗੱਡੀਆਂ ਜਿਹੜੀਆਂ ਖੱਪੀ ਰੇਨ ਵਿੱਚ ਰੱਖਣ ਮੈਂ ਫੇਰ ਦੁਬਾਰਾ ਬੇਨਤੀ ਕਰੂੰਗਾ ਕਿ ਇਹ ਜਿਹੜਾ ਬੋਰਡ ਹੈ ਇਹਨੂੰ ਦੁਬਾਰਾ ਦਿਖਾਇਆ ਜਾਵੇ ਇਹ ਬੋਰਡ ਤੇ ਵੀ ਲਿਖਿਆ ਕਿ ਠੱਕੇ ਜਾਣ ਵਾਲੇ ਵਾਹਨ ਖੱਪੀ ਰੇਨ ਵਿੱਚ ਚੱਲਣਗੇ ਤੇ ਠੱਕੇ ਜਾਣ ਵਾਲੇ ਵਾਹਨ ਖੱਪੀ ਰੇਨ ਵਿੱਚ ਚੱਲਣ ਦੀ ਜੇਕਰ ਇਹ ਸਭ ਚੀਜ਼ ਨੂੰ ਫੋਲੋ ਕੀਤਾ ਜਾਊਗਾ ਤਾਂ ਨਾ ਤਾਂ ਕੋਈ ਜਾਮ ਲੱਗੇਗਾ ਤੇ ਨਾ ਹੀ ਇਸ ਪੁਆਇੰਟ ਤੇ ਕੋਈ ਹਾਦਸਾ ਹੋ ਜੇ। ਅੱਗੇ ਲੇਨ ਜਦ ਬਦਲਦਾ ਵਿਅਕਤੀ ਲੇਨ ਬਦਲਣ ਨਾਲ ਜਿਹੜੀਆਂ ਆ ਗੱਡੀਆਂ ਆਪਸ ਚ ਟਕਰਾ ਜਾਂਦੀਆਂ। ਉੱਥੇ ਫਿਰ ਜਿੱਥੇ ਗੱਡੀਆਂ ਦਾ ਨਖ਼ਰਾਨ ਹੁੰਦਾ ਤੇ ਉੱਥੇ ਜਿਹੜੇ ਚਾਲਕ ਹੈ ਉਹ ਆਪਸ ਵੀ ਜਿਹੜਾ ਨਾਈ ਝਗੜਾ ਕਰਕੇ ਉੱਥੇ ਹੋਰ ਹੀ ਤਰ੍ਹਾਂ ਦੀ ਸਿੱਤੀ ਬਣਾ ਰੱਖਦੇ ਆ। ਹੋ ਦੋਸਤੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਓ ਇਹ ਸਪੋਰਟ ਤੇ ਲਿਖੀ ਜਿਹੜੀ ਗੱਲ ਹੈ ਇਹਦੇ ਤੇ ਅਮਲ ਕਰੀਏ। ਤੇ ਆਓ ਆਪਾਂ ਰਲ ਮਿਲ ਕੇ ਆਪਣੇ ਲੁਧਿਆਣਾ ਸ਼ਹਿਰ ਨੂੰ ਜਾਮ ਫਰੀ ਅਤੇ ਐਕਸੀਡੈਂਟ ਫਰੀ ਸ਼ਹਿਰ ਬਨਾਈਏ। ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ। ਇਹ ਵੀ ਕਹਿੰਦਾ ਕਿ ਜੇ ਨਾ ਇਹਦਾ ਐਪੀਸੋਡਾ ਜੇ ਹੁੰਦਾ ਨਾ ਸ਼ਹਿਰ ਦੀ ਆਵਾਜਾਹੀ ਸਚਾਰੂ ਦਾ ਬਿਨਾਂ ਸਲਾਮ ਦਾ। ਸਿੰਘ ਇਹ ਜਤਨ ਤੇ ਟ੍ਰੈਫਿਕ ਪੁਲਿਸ ਨੂੰ ਵੀ ਅਨੰਦਾ ਸਾਥ ਆਉਗੇ ਅਤੇ ਮੰਗ ਕਮਿਸ਼ਨਰ ਸਾਹਿਬ ਨੇ ਜੋ ਲੁਧਿਆਣਾ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਠੀਕ ਕਰਨ ਦਾ ਵੀੜਾ ਜੋ ਪਿਆ ਹੋਇਆ ਉਹਦੇ ਵਿੱਚ ਤੁਸੀਂ ਆਪੋ ਆਪਣਾ ਯੋਗਦਾਨ ਪਾਉਗੇ ਅੰਤ ਵਿੱਚ ਮੈਂ ਫੇਰ ਦੁਬਾਰਾ ਤੁਹਾਨੂੰ ਬੇਨਤੀ ਕਰਦਾ ਕਿ ਜਿੱਥੇ ਜਾਣ ਵਾਲੀ ਜਿਹੜੀ ਟ੍ਰੈਫਿਕ ਹੈ ਉਹ ਸੱਜੀ ਲੇਨ ਵਿੱਚ ਰਹੇ ਤੇ ਜਿਹੜੀ ਡੁਗਰੀ ਰੋਡ ਨੂੰ ਕਰਨਗਾਲ ਕਰਨ ਵਾਲੀ ਜਿਹੜੀ ਟ੍ਰੈਫਿਕ ਹੈ ਉਹ ਖੱਬੀ ਲੇਨ ਵਿੱਚ ਰਹੇ ਤੇ ਲੇਨ ਜਦ ਆਪਕੋ ਆਪਣੀ ਲੇਨ ਕਰਾ ਕੇ ਤਾਂ ਨਾ ਤੁਮ ਇੱਕ ਦੂਜੇ ਦੀ ਲੇਨ ਕੱਢੀ ਪੈਗੀ ਤੇ ਆਰਾਮ ਨਾਲ ਤੁਸੀਂ ਆਪਣੇ ਡੈਕੀਟੇਸ਼ਨ ਦੇ ਉੱਤੇ ਤੇ ਮੈਂ ਇਹ ਵੀ ਜ਼ਾਦਾ ਕਰਦਾ ਕਿ ਤੁਸੀਂ ਆਪਣੇ ਘਰੇ ਅੱਤਾ ਕਰਤਾ ਪਹਿਲਾਂ ਬੋਕਰ ਦਿਓ ਸਿਰਫ ਥੋੜੀ ਜੀ ਤੁਹਾਨੂੰ ਬੇਨਤੀ ਹੈ ਇਹ ਜਿਵੇਂ ਅਸੀਂ ਤੁਹਾਨੂੰ ਬੇਨਤੀ ਕੀਤੀ ਹੈ ਤੁਸੀਂ ਸਾਡੀ ਗੇਮ ਜਿੱਤੇ ਪੂਰੇ ਉੱਤੇ ਆਓ ਰਾਂ ਲਿਖੇਨ ਨੂੰ ਗਾਣਾ ਸ਼ਹਿਰ ਨੂੰ ਜਾਮ ਅਤੇ ਐਕਸਟੈਂਡ ਰੋਡ ਸ਼ਹਿਰ ਬਣਾਣ ਆਪੋ ਆਪਣਾ ਯੋਗਦਾਨ ਪਾइए ਧੰਨਵਾਦ ਜੈ ਹਿੰਦ